ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ Manjinder Singh Sirsa ਵੀ ਫੋਨ ਲਾਈਨ ਤੇ ਨੇ। ਸਿਰਸਾ ਸਾਹਿਬ, ਐਲਾਨ ਕਰ ਦਿੱਤਾ ਗਿਆ ਭੁਪਿੰਦਰ ਸਿੰਘ ਹੁੱਡਾ ਵੱਲੋਂ ਵੱਖਰੀ ਕਮੇਟੀ ਦਾ, ਤੁਹਾਡੀ ਪ੍ਰਤੀਕਿਰਿਆ?
ਨਹੀਂ, ਦੇਖੋ, ਉਹ ਬੜਾ ਧੋਖਾ ਕਰਦਾ ਪਿਆ ਹੈ, ਕੌਮ ਦੇ ਨਾਲ ਧੋਖਾ ਕਰਦਾ ਪਿਆ ਹੈ, ਲੋਕਾਂ ਦੇ ਨਾਲ ਧੋਖਾ ਕਰਦਾ ਪਿਆ ਹੈ, ਸਿੱਖਾਂ ਦੇ ਨਾਲ ਧਰੋਹ ਕਮਾ ਰਿਹਾ ਹੈ, ਸਿੱਖ ਨਾਲ ਧੋਖਾ ਕਰ ਰਿਹਾ ਹੈ, ਕਿਉਂਕਿ ਉਹਨੇ ਬੇਈਮਾਨੀ ਕੀਤੀ ਆ। ਜੇਕਰ ਭੁਪਿੰਦਰ ਸਿੰਘ ਹੁੱਡਾ ਜੀ ਇਮਾਨਦਾਰ ਸੀਗੇ, ਉਹਨਾਂ 2004 ਦੇ ਅੰਦਰ ਆਪਣੇ ਮੈਨੀਫੈਸਟੋ 'ਚ ਲੈ ਕੇ ਆਂਦਾ ਸੀ, ਉਦੋਂ ਕਰ ਦਿੰਦੇ। ਅੱਜ ਜਦੋਂ ਇਲੈਕਸ਼ਨ ਸਿਰ ਤੇ ਆ ਗਈ, 2 ਮਹੀਨੇ ਇਲੈਕਸ਼ਨ ਨੂੰ ਰਹਿ ਗਏ, ਕੇਵਲ ਔਰ ਕੇਵਲ ਵੋਟਾਂ ਨੂੰ ਡਿਵਾਈਡ ਕਰਨ ਵਾਸਤੇ ਉਹਨਾਂ ਨੇ ਸਿੱਖਾਂ ਦੇ ਘਰ ਦੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਆ। ਕੌਮ ਹਰ ਚੀਜ਼ ਬਰਦਾਸ਼ਤ ਕਰ ਸਕਦੀ ਆ, ਸਾਡੇ ਆਪਸ ਅੰਦਰ ਕਈ ਵਿਤਕਰੇ ਹੋ ਸਕਦੇ ਨੇ, ਪਰ ਸਿੱਖਾਂ ਦੇ ਅੰਦਰ ਐਸਾ ਕੋਈ ਵਿਤਕਰਾ ਨਹੀਂ ਕਿ ਕੋਈ ਬਾਹਰ ਦਾ ਆ ਕੇ ਅੰਦਰ ਸਾਨੂੰ ਵੰਡਣ ਦੀ ਕੋਸ਼ਿਸ਼ ਕਰੇ। ਇਹ ਗੱਲ ਕੋਈ ਵੀ ਸਿੱਖ ਬਰਦਾਸ਼ਤ ਨਹੀਂ ਕਰੇਗਾ।
ਜੇਕਰ ਅਸੀਂ ਚੋਣਾਂ ਨੂੰ ਅਲੱਗ ਤੋਂ ਰੱਖੀਏ ਤਾਂ ਫਿਰ ਵੀ ਹਰਿਆਣਾ ਦੇ ਵਿੱਚ ਵੱਖਰੀ ਕਮੇਟੀ ਬਣਨਾ ਸਿੱਖਾਂ ਦੀ ਵੀ ਮੰਗ ਰਹੀ ਹੈ। ਉੱਥੋਂ ਦੇ ਸਿੱਖ ਚਾਹੁੰਦੇ ਨੇ ਕਿ ਸਾਡੀ ਨੁਮਾਇੰਦਗੀ ਰਹੇ। ਜਿਵੇਂ ਕਿ ਦਿੱਲੀ ਦੇ ਵਿੱਚ ਵੀ ਵੱਖਰੀ ਕਮੇਟੀ ਹੈ ਤੇ ਹਰਿਆਣਾ ਦੇ ਵਿੱਚ ਵੀ ਜੇਕਰ ਵੱਖਰੀ ਕਮੇਟੀ ਬਣਦੀ ਹੈ ਤਾਂ ਗੁਰਦੁਆਰਾ ਸਾਹਿਬਾਨ ਦੀ ਚੰਗੀ ਤਰ੍ਹਾਂ ਸਾਂਭ ਸੰਭਾਲ ਹੋ ਸਕਦੀ ਹੈ।
ਨਹੀਂ, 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 ਤੁਹਾਨੂੰ ਬਿਲਕੁਲ ਗਲਤ ਜਾਣਕਾਰੀ ਆ। ਜਿਹੜੀ ਦਿੱਲੀ ਦੇ ਅੰਦਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਬਣੀ ਆ, ਇਹ ਵੱਖਰੀ ਨਹੀਂ ਬਣੀ। ਉਸ ਵੇਲੇ ਦੇ ਗੋਰਿਆਂ ਨੇ, ਜਦੋਂ ਗੋਰੇ ਸਾਡੇ ਤੇ ਰਾਜ ਕਰ ਰਹੇ ਸੀਗੇ, ਅਸੀਂ ਉਸ ਵੇਲੇ ਪਹਿਲੀ ਕਮੇਟੀ ਆਪਣੀ ਬਣਾਈ ਸੀਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਜੁਆਇੰਟ ਪੰਜਾਬ ਨੂੰ ਰਿਪਰੈਜ਼ੈਂਟ ਕਰਦੀ ਸੀ, ਪਾਕਿਸਤਾਨ ਦਾ ਪੰਜਾਬ ਔਰ ਹਿੰਦੁਸਤਾਨ ਦਾ ਜੁਆਇੰਟ ਪੰਜਾਬ। ਔਰ ਉਸ ਵੇਲੇ ਗੋਰਿਆਂ ਨੇ ਸਾਨੂੰ ਦਿੱਲੀ ਦੇ ਗੁਰਦੁਆਰਾ ਸਾਹਿਬਾਨਾਂ ਦਾ ਨਹੀਂ ਹੱਕ ਦਿੱਤੇ ਸੀਗੇ। ਇਹ ਹੱਕ ਅਸੀਂ ਕੇਂਦਰ ਦੀ ਸਰਕਾਰ ਤੋਂ ਲੜ ਕੇ ਅਕਾਲੀ ਦਲ ਨੇ ਵੱਖਰੇ ਹੱਕ ਲਏ ਨੇ ਔਰ ਇਹ ਕਦੀ ਕੋਈ ਵੱਖਰੀ ਕਮੇਟੀ ਨਹੀਂ ਬਣਾਈ ਗਈ। ਦੂਜੀ ਗੱਲ, ਹਰਿਆਣੇ ਦੇ ਲੋਕਾਂ ਨੇ ਫਤਵਾ ਜਾਰੀ ਕੀਤਾ, 11 ਦੇ 11 ਮੈਂਬਰ ਜਿਹੜੇ ਐਡਹੌਕ ਕਮੇਟੀ ਬਣਾ ਕੇ ਵੱਖਰੀ ਕਮੇਟੀ ਦੀ ਮੰਗ ਕਰਦੇ ਸੀ, ਉਹਨਾਂ 11 ਦੇ 11 ਨੂੰ ਬੜੀ ਬੁਰੀ ਤਰ੍ਹਾਂ ਹਰਾ ਕੇ ਤੇ ਉਹਨਾਂ ਨੂੰ ਘਰ ਬਿਠਾ ਦਿੱਤਾ, ਕਿਉਂਕਿ ਉਹਨਾਂ ਨੇ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਸੀ। ਹਰਿਆਣਾ ਦੇ ਸਿੱਖਾਂ ਦੀ ਕਦੀ ਇਹ ਡਿਮਾਂਡ ਨਹੀਂ ਹੈਗੀ ਸੀ ਕਿ ਵੱਖਰੀ ਕਮੇਟੀ ਬਣੇ। ਅਸੀਂ ਹਰਿਆਣੇ ਦੇ ਸਿੱਖ ਸਾਡੇ ਤੋਂ ਵੱਖਰੇ ਨਹੀਂ, ਪਰ ਅਸੀਂ ਹਰਿਆਣੇ ਦੇ ਸਿੱਖਾਂ ਤੋਂ ਵੱਖਰੇ ਨਹੀਂ। ਅਸੀਂ ਸਾਰੇ ਇੱਕ ਹਾਂ, ਸਿੱਖ ਇੱਕ ਆ। ਸਿੱਖ ਉਹ ਜਿਹੜਾ ਸ਼ਾਇਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਤੇ ਨਤਮਸਤਕ ਆ। ਇਸ ਕਰਕੇ ਸਾਨੂੰ ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਨਾ ਕੀਤੀ ਜਾਵੇ, ਸਾਨੂੰ ਸਾਡੇ ਧਰਮ ਦੇ ਬਾਰੇ ਦੱਸਣ ਦੀ ਕੋਸ਼ਿਸ਼ ਨਾ ਕੀਤੀ ਜਾਵੇ ਔਰ ਬਾਹਰ ਦੇ ਕਿਸੇ ਨੂੰ ਹੱਕ ਨਹੀਂ ਹੈਗਾ ਸਾਡੇ ਧਰਮ ਦੇ ਮਾਮਲੇ ਦੇ ਅੰਦਰ ਆ ਕੇ ਇੰਟਰਵੀਨ ਕਰਨ ਦਾ। ਇਹਨਾਂ ਨੇ, ਭੁਪਿੰਦਰ ਸਿੰਘ ਹੁੱਡਾ ਜੀ ਨੇ ਇੱਕ ਜ਼ਿਆਦਤੀ ਕੀਤੀ ਸਿੱਖਾਂ ਨਾਲ, ਜਿਹਦਾ ਸਿੱਖ ਜਵਾਬ ਦੇਣਗੇ।
ਜੀ।
ਐ ਨਹੀਂ ਕਿ ਸਿੱਖ ਚੁੱਪ ਕਰਕੇ ਬੈਠੇ ਰਹਿਣਗੇ, ਅਸੀਂ ਇਸ ਦਾ ਜਵਾਬ ਦੇਵਾਂਗੇ ਔਰ ਹਰਿਆਣਾ ਦੇ ਸਿੱਖ ਹੀ ਇਕਜੁੱਟ ਹੋ ਕੇ ਜਵਾਬ ਦੇਣਗੇ ਔਰ ਭੁਪਿੰਦਰ ਸਿੰਘ ਹੁੱਡਾ ਜੀ ਨੂੰ ਹਰਾ ਕੇ ਘਰ ਭੇਜਣਗੇ। ਇਹ ਸਿੱਖ ਫਤਵਾ ਦੇਣਗੇ ਨੂੰ ਇਸ ਕੰਮ ਦਾ।